ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਅੱਜ ਗੱਲ ਕਰਾਂਗੇ ਜੀ ਜਿਮਨੀ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਤਰਨਤਾਰਨ 'ਚ। ਤਰਨਤਾਰਨ 2 ਤੋਂ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ ਤੇ ਤੁਹਾਨੂੰ ਪਤਾ ਹੈ ਕਿ ਹਰ ਇੱਕ ਪਾਰਟੀ ਹੁਣ ਉੱਥੇ ਸਰਗਰਮ ਦਿਖਾਈ ਦੇ ਰਹੀ ਹੈ। ਜੇਕਰ ਗੱਲ ਕਰੀਏ ਤੇ ਸ਼੍ਰੋਮਣੀ Akali ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿਹੜਾ ਹੈ ਆਪਣਾ ਉਮੀਦਵਾਰ ਉੱਥੋਂ ਜਿਹੜਾ ਐਲਾਨ ਕਰ ਦਿੱਤਾ ਸੀ, ਜਦੋਂ ਉਹਨਾਂ ਨੇ ਝਬਾਲ ਦੇ ਵਿੱਚ ਵੱਡੀ ਰੈਲੀ ਕੀਤੀ ਸੀ, ਜਿਹੜੇ ਨੇ ਪ੍ਰਿੰਸੀਪਲ ਸੁਖਵਿੰਦਰ ਰੰਧਾਵਾ, ਉਹਨਾਂ ਨੂੰ ਉੱਥੋਂ ਐਲਾਨ ਕੀਤਾ ਹੋਇਆ। ਤੇ ਜੇਕਰ ਦੂਸਰੇ ਪਾਸੇ ਗੱਲ ਕਰ ਲਈਏ ਤਾਂ ਬੀਜੇਪੀ ਨੇ ਵੀ ਆਪਣਾ ਜਿਹੜਾ ਉਮੀਦਵਾਰ ਉੱਥੋਂ ਐਲਾਨ ਕਰ ਦਿੱਤਾ ਹੈ, ਕਿਉਂਕਿ ਤੁਹਾਨੂੰ ਪਤਾ ਤਰਨਤਾਰਨ ਜਿਹੜਾ ਹੈ ਉਹ ਇੱਕ ਸਿੱਖੀ ਦਾ ਗੜ੍ਹ ਹੈ, ਕਿਉਂਕਿ ਸਿੱਖ ਭਾਈਚਾਰੇ ਦੇ ਲੋਕ ਕਾਫੀ ਰਹਿੰਦੇ ਨੇ। ਲੋਕਾਂ ਦਾ ਜਿਹੜਾ ਹੈ ਸਭ ਤੋਂ ਵੱਡੀ ਗੱਲ ਕਹਿ ਲਈਏ ਕਿ ਜਿਹੜੇ ਲੋਕ ਨੇ ਉਹ ਪੰਥ ਦੇ ਨਾਲ ਕਾਫੀ ਜੁੜੇ ਹੋਏ ਨੇ। ਮਾਝਾ ਏਰੀਆ ਹੈ, ਮਾਝੇ ਦੇ ਵਿੱਚ ਸਿੱਖੀ ਦਾ ਬੋਲਬਾਲਾ ਹੈ, ਤਾਂ ਜਿਹੜੇ ਨੇ ਲਗਾਤਾਰ ਹਰ ਇੱਕ ਪਾਰਟੀ ਸਰਗਰਮ ਹੁੰਦੀ ਦਿਖਾਈ ਦੇ ਰਹੀ ਹੈ। ਹੁਣ ਅਸੀਂ ਗੱਲ ਕਰਾਂਗੇ ਕਿ ਹਰ ਇੱਕ ਸੋਚ ਰਿਹਾ ਸੀ ਕਿ ਕੱਲ ਜਿਹੜੇ ਭਾਈ Amritpal ਖਾਲਸਾ ਜੀ ਦੀ ਪਾਰਟੀ ਵੱਲੋਂ ਜਿਹੜੇ ਨੇ ਪਰਮਜੀਤ ਕੌਰ ਖਾਲੜਾ ਜੀ ਨੂੰ ਵੀ ਐਲਾਨ ਕਰ ਦਿੱਤਾ ਗਿਆ। ਹੁਣ ਉਹਦੇ ਨਾਲ ਜਿਹੜੀ ਹੈ ਵੱਡੀ ਖਬਰ ਇਹ ਹੈ ਕਿ ਜਿੱਥੇ ਲੋਕਾਂ ਨੂੰ ਕਾਫੀ ਜ਼ਿਆਦਾ ਜਿਹੜੀ ਵੇਟ ਸੀ, ਕਹਿ ਲਈਏ ਇੰਤਜ਼ਾਰ ਸੀਗਾ, ਜਦੋਂ ਬਾਬਾ ਬਕਾਲਾ ਵਿਖੇ ਵੱਡਾ ਇਕੱਠ ਹੋਇਆ ਤਾਂ ਉੱਥੇ ਵੀ ਰੱਖੜ ਪੁੰਨਿਆ ਵਾਲੇ ਦਿਨ ਸ਼ਾਇਦ ਲੋਕਾਂ ਵੱਲੋਂ ਸੋਚਿਆ ਗਿਆ ਕਿ ਭਾਈ Amritpal ਖਾਲਸਾ ਜੀ ਵੱਲੋਂ ਜਿਹੜਾ ਹੈ ਉਮੀਦਵਾਰ ਕਿਹੜਾ ਐਲਾਨ ਕੀਤਾ ਜਾਵੇਗਾ, ਕਿਉਂਕਿ ਖਡੂਰ ਸਾਹਿਬ ਤੋਂ ਵੀ ਭਾਈ Amritpal ਖਾਲਸਾ ਜੀ ਨੇ ਕਾਫੀ ਵੱਡੇ ਪੱਧਰ ਦੇ ਵੋਟਾਂ ਤੇ ਵੋਟਾਂ ਜਿਹੜੀਆਂ ਜਿੱਤੀਆਂ ਤੇ ਲੋਕਾਂ ਦਾ ਕਾਫੀ ਵੱਡਾ ਭਰਵਾਂ ਹੁੰਗਾਰਾ ਮਿਲਿਆ। ਹੁਣ ਗੱਲ ਇਹ ਵੀ ਸੋਚਣ ਵਾਲੀ ਹੈ ਕਿ ਹੁਣ Congress ਵਿੱਚ ਵੀ ਜਿਹੜਾ ਹਜੇ ਉਮੀਦਵਾਰ ਨਹੀਂ ਉਤਾਰਿਆ ਗਿਆ, ਹਜੇ ਕਿਸੇ ਤਰ੍ਹਾਂ ਦੀ ਕੋਈ ਗੱਲ ਖਬਰ ਨਿਕਲ ਕੇ ਨਹੀਂ ਸਾਹਮਣੇ ਆ ਰਹੀ, ਲੇਕਿਨ ਸਿੱਖੀ ਨਾਲ ਜੁੜਿਆ ਹੋਇਆ ਹੈ, ਪੰਥ ਦੇ ਨਾਲ ਜੁੜਿਆ ਹੋਇਆ ਤੇ ਸ਼ਾਇਦ ਉਹਨਾਂ ਵੱਲੋਂ ਵੀ ਕੋਈ ਵੱਡਾ ਚਿਹਰਾ ਜਲਦੀ ਉਤਾਰ ਦਿੱਤਾ ਜਾਵੇਗਾ। ਜਿੱਥੇ ਹੁਣ ਆਮ ਆਦਮੀ ਪਾਰਟੀ ਹੈ, ਸੱਤਾ ਦੀ ਹੈ, ਸੱਤਾ ਧਿਰ ਵਿੱਚ ਹੈ, ਜਿੱਥੇ ਜਿਮਨੀ ਚੋਣਾਂ ਲੁਧਿਆਣਾ ਦੇ ਵਿੱਚ ਬੜੀ ਵੱਡੀ ਕਹਿ ਲਈਏ ਜਿੱਥੇ ਉਹਨਾਂ ਨੇ ਆਪਣੇ ਰੈਲੀਆਂ ਕੱਢੀਆਂ, 3 ਮਹੀਨੇ ਜਾ ਕੇ ਉਹ ਪਹਿਲਾਂ ਹੀ ਬੈਠ ਗਏ ਤੇ ਜਿੱਥੋਂ ਉਮੀਦਵਾਰ ਜਿਹੜੇ ਨੇ ਸੰਜੀਵ ਅਰੋੜਾ ਜਿੱਤੇ। ਹੁਣ ਸੋਚਣ ਵਾਲੀ ਗੱਲ ਹੈ ਕਿ ਕਿਤੇ ਨਾ ਕਿਤੇ ਝਟਕਾ ਲੱਗ ਰਿਹਾ ਆਮ ਆਦਮੀ ਪਾਰਟੀ ਨੂੰ, ਕਿਉਂਕਿ ਚਾਹੇ